ਚੋਣਾਂ ਦਾ ਮੌਸਮ ਹੈ ਅਤੇ ਜਿਹੜੇ ਸਮਰਥਕ ਨੇ ਆਪਣੇ ਉਮੀਦਵਾਰਾਂ ਨੂੰ ਕਦੇ ਲੱਡੂਆਂ ਨਾਲ ਤੋਲਦੇ ਹੈ, ਕਦੇ ਪੈਸਿਆਂ ਨਾਲ, ਕਦੇ ਬਰਫੀਆਂ ਨਾਲ, ਕਦੇ ਬਿਸਕੁਟਾਂ ਨਾਲ। ਪਰ ਲੁਧਿਆਣਾ ਦੇ ਵਿੱਚ ਮਾਮਲਾ ਕੁਝ ਹੋਰ ਹੀ ਨਜ਼ਰ ਆਇਆ। ਲੁਧਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਉਹਨਾਂ ਦੇ ਸਮਰਥਕਾਂ ਨੇ ਸ਼ਰਾਬ ਦੇ ਡੱਬੇ ਦੇ ਨਾਲ ਹੀ ਤੋਲ ਦਿੱਤਾ। ਲੁਧਿਆਣਾ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਕੁਮਾਰ ਪ੍ਰਾਸ਼ਰ ਪੱਪੀ ਨੇਗੇ ਜਿਹੜੇ, ਉਹਨਾਂ ਨੂੰ ਉਹਨਾਂ ਦੇ ਸਮਰਥਕਾਂ ਨੇ ਜਿਹੜਾ ਸ਼ਰਾਬ ਦੇ ਡੱਬੇ ਦੇ ਨਾਲ ਤੋਲਿਆ। ਆਖਰ ਮਾਜਰਾ ਕੀ ਹੈ, ਗੱਲ ਕਿੱਥੋਂ ਵਧੀ ਅਤੇ ਗੱਲ ਕਿਵੇਂ ਸਾਹਮਣੇ ਆਈ, ਸਾਰੀ ਗੱਲ ਤੁਹਾਡੇ ਨਾਲ ਖੋਲ ਕੇ ਰੱਖਦੇ ਹਾਂ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਮਾਲ ਮੰਤਰੀ ਵਿਕਰਮ ਸਿੰਘ ਮਜੀਠੀਆ ਦੇ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਗਈ, ਜਿਸ ਦੇ ਵਿੱਚ ਇੱਕ ਫੋਟੋ ਨੱਥੀ ਕੀਤੀ ਗਈ, ਜਿਸ 'ਚ ਵਿਖਾਇਆ ਗਿਆ ਕਿ ਅਸ਼ੋਕ ਕੁਮਾਰ ਜਿਹੜੇ ਹੈ ਪੱਪੀ ਪ੍ਰਾਸ਼ਰ ਕਿਹਾ ਜਾਂਦਾ ਜਿਨ੍ਹਾਂ ਨੂੰ, ਲੁਧਿਆਣੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹ ਤੱਕੜੀ 'ਚ ਬੈਠੇ ਹੋਏ ਹੈ ਤੇ ਦੂਜੇ ਪਾਸੇ ਸ਼ਰਾਬ ਦਾ ਡੱਬਾ ਹੈ, ਬਲੈਂਡਰ ਪ੍ਰਾਈਡ ਦਾ ਡੱਬਾ ਪਿਆ ਹੈ। ਔਰ ਇਸੇ ਨਾਲ ਹੀ ਮਜੀਠੀਆ ਨੇ ਆਪਣੀ ਪੋਸਟ ਦੇ ਵਿੱਚ ਜੋ ਕੁਝ ਲਿਖਿਆ, ਮੈਂ ਤੁਹਾਨੂੰ ਉਹ ਵੀ ਦੱਸ ਦਿੰਦਾ। ਮਜੀਠੀਆ ਲਿਖਦੇ ਹੈ, ਲੋਕਾਂ ਨੇ ਪੀਤੀ ਤੁਪਕਾ ਤੁਪਕਾ, ਆਪ ਨੇ ਬਲੈਂਡਰ ਪ੍ਰਾਈਡ ਪੀਤੀ ਬਾਟੇ ਨਾਲ, ਭਗਵੰਤ ਮਾਨ ਦੇ ਕੋਟੇ ਦੀ ਟਿਕਟ ਲੱਗਦੀ, ਲੋਕ ਤਾਂ ਲੱਡੂਆਂ ਨਾਲ ਤੋਲਦੇ, ਬਦਲਾਅ ਵਾਲੇ ਦਾਰੂ ਨਾਲ, ਆਪ ਲੁਧਿਆਣਾ ਲੋਕ ਸਭਾ ਉਮੀਦਵਾਰ ਪੱਪੀ ਪ੍ਰਾਸ਼ਰ। ਥੱਲੇ ਫੋਟੋ ਹੈ, ਫੋਟੋ ਦੇ ਵਿੱਚ ਤੱਕੜੀ ਹੈ, ਤੱਕੜੀ ਦੇ ਵਿੱਚ ਇੱਕ ਪਾਸੇ ਜਿਹੜਾ ਉਹ ਪੱਪੀ ਪ੍ਰਾਸ਼ਰ ਬੈਠੇ ਹੈ ਤੇ ਦੂਜੇ ਪਾਸੇ ਬਲੈਂਡਰ ਪ੍ਰਾਈਡ ਦਾ ਡੱਬਾ ਪਿਆ ਹੋਇਆ ਵਿਖਾਈ ਦਿੰਦਾ ਹੈ। ਇਸ ਨੂੰ ਮੁੱਦਾ ਬਣਾਇਆ ਗਿਆ ਵਿਕਰਮ ਮਜੀਠੀਆ ਦੇ ਵੱਲੋਂ। ਹਾਲਾਂਕਿ ਪੱਪੀ ਪ੍ਰਾਸ਼ਰ ਦਾ ਵੀ ਜਵਾਬ ਜਿਹੜਾ ਬੜਾ ਸਖਤ ਆਇਆ ਇਸ ਮਾਮਲੇ ਨੂੰ ਲੈ ਕੇ, ਉਹ ਤੇ ਬਾਅਦ ਚ ਜਾਂਦੇ ਹਾਂ। ਇਹ ਸਾਰੀ ਦੀ ਸਾਰੀ ਕਹਾਣੀ ਜਿਹੜੀ ਹੈ ਇਹ ਵਿਕਰਮ ਮਜੀਠੀਆ ਨੇ ਪੇਸ਼ ਕੀਤੀ ਸੋਸ਼ਲ ਮੀਡੀਆ ਤੇ। ਉਸ ਤੋਂ ਬਾਅਦ ਵਿਕਰਮ ਮਜੀਠੀਆ ਦੀ ਇਸ ਪੋਸਟ ਤੋਂ ਬਾਅਦ ਸਿਆਸਤ 'ਚ ਜਿਹੜਾ ਰੌਲਾ ਪੈ ਗਿਆ। ਇਸ ਡੱਬੇ 'ਚ ਕੀ ਹੈ ਕੀ ਨਹੀਂ, ਇਹ ਤਾਂ ਵਿਕਰਮ ਮਜੀਠੀਆ ਦੱਸ ਸਕਦੇ ਹੈ ਜਾਂ ਫਿਰ ਦੱਸ ਸਕਦੇ ਆ ਪੱਪੀ ਪ੍ਰਾਸ਼ਰ। ਸਾਨੂੰ ਨਹੀਂ ਪਤਾ ਕਿ ਇਹਦੇ ਵਿੱਚ ਸ਼ਰਾਬ ਹੈ, ਲੱਡੂ ਨੇ, ਕੀ ਹੈ ਕੀ ਨਹੀਂ। ਪਰ ਇਹ ਮੁੱਦਾ ਬਣਾਇਆ ਗਿਆ ਕਿ ਬਲੈਂਡਰ ਪ੍ਰਾਈਡ ਦੀ ਸ਼ਰਾਬ ਜਿਹੜੀ ਹੈ ਉਹਦੇ ਨਾਲ ਤੋਲਿਆ ਗਿਆ। ਤੁਪਕਾ ਤੁਪਕਾ ਜਿਹੜੀ ਪੀਣ ਦੀ ਗੱਲ ਵੀ ਮਜੀਠੀਆ ਨੇ ਕਹਿਤੀ। ਮਜੀਠੀਆ ਨੇ ਕਹਿਤਾ ਕਿ ਆਪ ਵਾਲੇ ਤਾਂ ਬਲੈਂਡਰ ਪ੍ਰਾਈਡ ਜਿਹੜੀ ਬਾਟੇ ਨਾਲ ਹੀ ਛੱਕ ਜਾਂਦੇ ਆ। ਭਗਵੰਤ ਮਾਨ ਵੱਲ ਇਸ਼ਾਰਾ ਕਰਤਾ, ਕਿਉਂਕਿ ਉਹਨਾਂ ਨੂੰ ਲੈ ਕੇ, ਸ਼ਰਾਬ ਨੂੰ ਲੈ ਕੇ ਭਗਵੰਤ ਮਾਨ ਉਹਨਾਂ ਨੂੰ, ਮੁੱਖ ਮੰਤਰੀ ਉਹਨਾਂ ਨੂੰ ਮਜੀਠੀਆ ਅਕਸਰ ਘੇਰਦੇ ਆ। ਉਸ ਤੋਂ ਬਾਅਦ ਪੱਪੀ ਪ੍ਰਾਸ਼ਰ ਦਾ ਜਵਾਬ ਆਇਆ। ਪੱਪੀ ਪ੍ਰਾਸ਼ਰ ਬੜੇ ਸਖਤ ਨਜ਼ਰ ਆਏ। ਪੱਪੀ ਪ੍ਰਾਸ਼ਰ ਐਨ ਖਿੱਚ ਕੇ ਬੋਲੇ। ਪੱਪੀ ਪ੍ਰਾਸ਼ਰ ਨੇ ਕਿਹਾ ਕਿ ਵਿਕਰਮ ਮਜੀਠੀਆ ਦੀਆਂ ਗੱਲਾਂ ਨੂੰ ਹੁਣ ਕੋਈ ਲੋਕ ਜ਼ਿਆਦਾ ਸੀਰੀਅਸ ਨਹੀਂ ਲੈਂਦੇ। ਉਹਨਾਂ ਨੇ ਕਿਹਾ ਕਿ ਨਜ਼ਰਅੰਦਾਜ਼ ਕਰ ਦਿੰਦੇ ਨੇ ਲੋਕ, ਹੁਣ ਮਜੀਠੀਆ ਦੀ ਝੂਠੀ ਜਿਹੜੀ ਸਿਆਸਤ ਆ ਉਹਨੂੰ ਪਸੰਦ ਨਹੀਂ ਕਰਦੇ। ਪੱਪੀ ਪ੍ਰਾਸ਼ਰ ਨੇ ਅੱਗੇ ਕਿਹਾ ਕਿ ਉਹ ਲੋਕਾਂ ਦੀ ਸੇਵਾ ਕਰਨ ਦੇ ਲਈ ਰਾਜਨੀਤੀ ਕਰਦੇ ਨੇ, ਆਮ ਆਦਮੀ ਪਾਰਟੀ ਲੋਕਾਂ ਦੀ ਸੇਵਾ ਕਰਨ ਦੇ ਲਈ ਸਿਆਸਤ ਕਰਦੀ ਹੈ। ਉਹਨਾਂ ਅੱਗੇ ਆਖਿਆ ਕਿ ਮਜੀਠੀਆ ਨੂੰ ਆਪਣੀ ਮੰਜੀ ਹੇਠ ਜਿਹੜਾ ਉਹ ਝਾੜੂ ਫੇਰ ਲੈਣਾ ਚਾਹੀਦਾ ਹੈ, ਕਿਤੇ ਕੋਈ ਪੁੜੀ ਪਾੜੀ ਡਿੱਗੀ ਨਾ ਮਿਲ ਜੇ। ਪੱਪੀ ਪ੍ਰਾਸ਼ਰ ਨੇ ਵੀ ਜਿਹੜਾ ਬੜਾ ਚੁੱਭਵੀਂ ਗੱਲ ਕੀਤੀ ਮਜੀਠੀਆ ਹੋਰਾਂ ਨੂੰ। ਪੱਪੀ ਨੇ ਅੱਗੇ ਕਿਹਾ ਕਿ ਮਜੀਠੀਆ ਨੂੰ ਆਪਣੇ ਗਿਰੇਵਾਨ ਦੇ ਵਿੱਚ ਜਿਹੜਾ ਉਹ ਝਾਕਣ ਦੀ ਲੋੜ ਹੈ, ਵੇਖਣ ਦੀ ਲੋੜ ਹੈ। ਇਹ ਪੱਪੀ ਪ੍ਰਾਸ਼ਰ ਦਾ ਜਵਾਬ ਸੀ। ਪਰ ਮਾਮਲਾ ਇਹ ਹੈ ਕਿ ਪਤਾ ਨਹੀਂ ਕੀ ਆ ਉਸ ਡੱਬੇ ਦੇ ਵਿੱਚ, ਕੋਈ ਤਸਦੀਕ ਨਹੀਂ ਕੀਤੀ ਜਾ ਸਕਦੀ ਇਸ ਚੀਜ਼ ਦੀ। ਜੇਕਰ ਉਹਦੇ ਵਿੱਚ ਸ਼ਰਾਬ ਨਹੀਂ ਤਾਂ ਆਮ ਆਦਮੀ ਪਾਰਟੀ ਦੇ ਸਮਰਥਕਾਂ ਨੂੰ ਘੱਟੋ ਘੱਟ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਸੀ ਕਿ ਵਿਰੋਧੀ ਤਾਂ ਹੱਥਾਂ ਤੇ ਥੁੱਕ ਲਾ ਕੇ ਬੈਠੇ ਹੁੰਦੇ ਆ, ਤੁਹਾਡੀਆਂ ਅਜਿਹੀਆਂ ਹਰਕਤਾਂ ਨੂੰ ਚੱਕਣ ਦੇ ਲਈ ਘੱਟੋ ਘੱਟ ਡੱਬਾ ਹੀ ਬਦਲ ਲੈਂਦੇ, ਕਿਸੇ ਹੋਰ ਡੱਬੇ 'ਚ ਪਾ ਲੈਂਦੇ। ਮਾਰਕੀਟ ਦੇ ਅੰਦਰ ਡੱਬਿਆਂ ਦਾ ਤਾਂ ਕੋਈ ਘਾਟਾ ਨਹੀਂ। ਇਸ ਕਰਕੇ ਪੱਪੀ ਪ੍ਰਾਸ਼ਰ ਦੀ ਸ਼ੁਰੂਆਤੀ ਦੌਰ ਦੇ ਵਿੱਚ ਜਿਹੜੀ ਫਜ਼ੀਲਤ ਹੋਈ ਉਹ ਵੱਖਰੀ, ਆਮ ਆਦਮੀ ਪਾਰਟੀ ਦੀ ਫਜ਼ੀਲਤ ਹੋਈ ਉਹ ਵੱਖਰੀ, ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਸੰਨੇ ਸੰਨ ਘੇਰੇ ਗਏ ਇਸ ਮਾਮਲੇ ਦੇ ਵਿੱਚ ਉਹ ਵੱਖਰੀ। ਵਿਰੋਧੀ ਕੋਈ ਮੌਕਾ ਨਹੀਂ ਛੱਡਦੇ। ਇਸੇ ਤਰ੍ਹਾਂ ਨਾਲ ਹੀ ਆਮ ਆਦਮੀ ਪਾਰਟੀ ਕਰਦੀ ਰਹੀ ਹੈ, ਹੁਣ ਵੀ ਕਰਦੀ ਹੈ, ਪਹਿਲਾਂ ਵੀ ਕਰਦੀ ਸੀ। ਇਸ ਤਰ੍ਹਾਂ ਦੀ ਰਾਜਨੀਤੀ ਬਹੁਤੀ ਚੰਗੀ ਤਾਂ ਨਹੀਂ ਹੁੰਦੀ, ਕਿਉਂਕਿ ਫੈਕਟਫੁਲੀ ਇਹ ਚੀਜ਼ਾਂ ਗਲਤ ਹੋ ਸਕਦੀਆਂ ਨੇ। ਇਹਦੇ ਵਿੱਚ ਕੀ ਹੈ ਕੀ ਨਹੀਂ, ਇਸ ਦੀ ਤਸਦੀਕ ਪਹਿਲਾਂ ਮਜੀਠੀਆ ਹੋਰਾਂ ਨੂੰ ਕਰ ਲੈਣੀ ਚਾਹੀਦੀ ਸੀ, ਜਾਂ ਫਿਰ ਉਹਨਾਂ ਨੇ ਹਾਸੇ ਮਜ਼ਾਕ 'ਚ ਛੇੜਿਆ ਆਪ ਵਾਲਿਆਂ ਨੂੰ, ਇੱਕ ਅਲੱਗਾ ਗੱਲ ਹੈ। ਪਰ ਇਸ ਤਰ੍ਹਾਂ ਦੀ ਰਾਜਨੀਤੀ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਪੱਪੀ ਪ੍ਰਾਸ਼ਰ ਉਹਨਾਂ ਨੂੰ ਵੀ ਚਾਹੀਦਾ ਸੀਗਾ ਕਿ ਭਾਈ ਸਮਰਥਕਾਂ ਨੂੰ ਪਹਿਲਾਂ ਕਹਿ ਦਿੰਦੇ ਇਹਨੂੰ ਬਦਲੋ, ਕੁਝ ਹੋਰ ਧਰ ਲਓ ਇਹਦੀ ਥਾਂ ਤੇ, ਇਹ ਚੰਗਾ ਨਹੀਂ ਲੱਗਦਾ, ਗੱਲ ਦੂਜੇ ਪਾਸੇ ਜਾ ਸਕਦੀ। ਤੁਹਾਨੂੰ ਕੀ ਲੱਗਦਾ ਕਿ ਡੱਬੇ ਦੇ ਵਿੱਚ ਕੀ ਹੈ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ।